ਧਲਿਆਰੇ ਦੀ ਹਲਕਤ ਮੰਨਦੀ ਆ।
ਠੀਕ ਆ।
ਹਾਂ।
ਲਓ ਜੀ, ਲਓ ਭਰਾ, ਲਓ ਜੀ, ਨਗੀਨਾ ਹੀ ਆ ਕਿਸਮ ਦਾ। ਠੀਕ ਹੈ ਜੀ, ਪਿੱਠ ਪੁੜਾ ਤੋਰਾ ਕਰਮਾਂ ਵਾਲੀ ਦਾ। ਠੀਕ ਹੈ ਜੀ।
ਬਸ।
ਬੰਦ ਜੀ, ਬੰਦ ਹੋ ਬਸ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੁਖਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਸੁਖਪੁਰਾ ਮੋੜ ਪਿੰਡ ਆ ਭਰਾ। ਬਾਈ ਕੋਲ ਇੱਕ ਟੌਪ ਦੀ ਪੂਰੀ ਮੋਹਰਾ ਨਸਲ ਚ ਜੈਡ ਬਲੈਕ ਪੂਸ ਕੱਟੀ ਵਿਕਾਊ ਆ ਤੇ ਇੱਕ ਹੀ ਟੌਪ ਦੀ ਐਰ ਸੈਰ ਵੱਛੀ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਬਾਈ ਮੇਰਾ ਨੋਨਾ।
ਹਾਂਜੀ।
ਪਿੰਡ ਸੁਖਪੁਰਾ ਮੋੜ, ਜ਼ਿਲ੍ਹਾ ਬਰਨਾਲਾ।
ਠੀਕ ਆ। ਹਾਂਜੀ ਬਾਈ, ਵੱਛੀ ਦੀ ਦੱਸੋ ਜਾਣਕਾਰੀ ਵੀਰੇ।
ਵੱਛੀ ਬਾਈ ਇਹ 8 ਤੋਂ 9 ਮਹੀਨਿਆਂ ਦੀ ਵੱਛੀ ਆ।
ਹਾਂਜੀ।
ਹਾਈਟ weight ਇਹਦਾ ਪੂਰਾ ਵਧੀਆ।
ਹਾਂਜੀ।
ਤੇ ਐਰ ਸ਼ਹਿਰ ਦੀ ਹੈਗੀ ਐ ਵੱਛੀ।
ਠੀਕ ਆ।
ਇਹਦੀ ਮਾਂ ਦਾ ਰਿਕਾਰਡ ਦਾ ਆਪਾਂ ਨੂੰ ਕੋਈ ਪਤਾ ਨਹੀਂ।
ਠੀਕ ਆ।
ਤੇ ਝੂਠ ਮਾਰ ਕੇ ਦੇਣ ਦਾ ਕੋਈ ਫਿਰ, ਪਰ ਬੱਚੀ ਚਾਰ ਹੀ ਆ ਬਾਈ, ਵੱਛੀ ਥੱਲੋਂ ਬਾਹਲੀ ਚੰਗੀ ਆ, ਝੋਲੀ ਝਾਲੀ ਬਹੁਤ ਆ।
ਥਣ ਚਾਰ ਹੀ ਆ? ਠੀਕ। ਝੋਲੀ ਝਾਲੀ ਬਹੁਤ ਆ। ਲਓ ਭਰਾ, ਚਾਰ ਹੀ ਥਣ ਦੇਖ ਸਕਦੇ ਹੋ, ਬਹੁਤ ਸੋਹਣੀ ਕੱਦ ਕਾਠ।
ਹਾਂ,
ਤੋਰ ਦੋ ਜੀ ਇਹਨੂੰ। ਲਓ ਜੀ, ਸਨੱਖ ਪੁਣਾ ਤੇ ਦੇਖੋ ਜੀ, ਲਓ ਜੀ ਦੇਖ ਚੌੜ ਕਰਦੀ ਹੈ, ਦੇਖੋ ਪੂਰੀ ਗੁਲਾਬੀ ਥਣ। ਲਿਓ ਜੀ, ਮੋੜ ਦਿਓ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ ਕਰਮਾਂ ਵਾਲੀ ਦਾ। ਲਓ ਜੀ, ਠੀਕ ਆ, ਠੀਕ ਆ, ਬੰਦ ਹੋ ਜੀ, ਬੰਦ ਹੋ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਐਰ ਸ਼ਹਿਰ ਚ ਆਉਂਦੀ ਆ, ਜਿਹਨੂੰ ਪਤਾ ਬਰੀਡਰ ਦਾ ਜਾਤ ਦਾ ਇਹਦਾ ਉਹਨੂੰ ਪਤਾ ਹੀ ਹੈ ਜੀ, ਠੀਕ ਹੈ ਨਾ। ਬਾਕੀ ਦੁੱਧ ਅੱਧਾ ਵਧੀਆ ਦਿੰਦੀਆਂ ਇਹ। ਠੀਕ ਹੈ ਜੀ। ਹਾਂਜੀ ਬਾਈ, ਅਗਲੀ ਦੱਸੋ ਕੱਟੀ ਦੀ ਉਮਰ।
ਕੱਟੀ ਦੀ ਉਮਰ ਬਾਈ 1.5 ਸਾਲ ਦੀ ਹੋਈ ਆ ਹਲੇ।
1.5 ਸਾਲ ਦੀ।
ਹਾਂ, ਕੱਟੀ ਦੀ ਹਾਈਟ ਦੇਖ ਲਓ ਤੇ ਮੇਰੀ ਹਾਈਟ 6 ਫੁੱਟ ਆ, ਮੇਰੇ ਲੈ ਲਓ ਕਿੱਥੇ ਕਿੱਥੇ ਆਉਂਦੀ ਹੈ।
ਹਾਂਜੀ। ਠੀਕ ਆ।
ਠੀਕ ਆ ਨਾ?
ਹਾਂ ਹਾਂ।
ਤੇ ਇਹਦੀ ਮਾਂ ਦਾ ਰਿਕਾਰਡ ਹੈਗਾ 17 18 ਲੀਟਰ ਦਾ।
17-18 ਲੀਟਰ ਦਾ।
ਹਾਂ ਬਾਈ।
ਠੀਕ ਆ। ਬਾਕੀ ਸਿੰਗੀ ਸੁੰਗੀ ਦੇਖੋ ਜੀ ਬਹੁਤ ਸੋਹਣੀ।
ਮੋਹਰਾ ਦੀ ਕੱਟੀ ਆ, ਸਾਰੀ ਜੈਡ ਬਲੈਕ ਆ ਬਾਈ, ਪੂਸ ਪਾਸ ਸਾਰੀ ਕਾਲੀ ਆ ਕੱਟੀ ਦੀ।
ਠੀਕ ਆ। ਮਾੜੇ ਥਣ ਦਿਖਾਉਂਗੇ ਤੇ?
ਹਾਂ ਬਾਈ ਹਾਂ, ਝੋਲੀ ਦੇਖ ਲਓ ਕੱਟੀ ਦੀ, ਬਾਹਲੀ ਚੰਗੀ ਝੋਲੀ ਆ।
ਝੋਲੀ ਦਿਖਾ ਦਿਓ। ਲਓ ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਥਣ ਹੈ ਲੱਗਿਆ ਵਾ ਤੇ ਫੇਸ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਤੋਰ ਦਿਓ ਜੀ ਇਹਨੂੰ ਵੀ। ਲਓ ਜੀ, ਤੋਰਾ ਤੁਹਾਨੂੰ ਦਿਖਾਉਣੇ ਕਰਮਾਂ ਵਾਲੀ ਦਾ। ਲੈ ਚਲੋ ਭਰਾ ਉਧਰ ਨੂੰ।
ਆ ਪੁੱਤ, ਥੋੜੀ ਧਲਿਆਰੇ ਦੀ ਹਲਕਤ ਮੰਨਦੀ ਆ।
ਠੀਕ ਆ।
ਹਾਂ।
ਲਓ ਜੀ, ਲਓ ਭਰਾ, ਲਓ ਜੀ, ਨਗੀਨਾ ਹੀ ਆ ਕਿਸਮ ਦਾ। ਠੀਕ ਹੈ ਜੀ, ਪਿੱਠ ਪੁੜਾ ਤੋਰਾ ਕਰਮਾਂ ਵਾਲੀ ਦਾ। ਠੀਕ ਹੈ ਜੀ, ਬੰਦ ਜੀ, ਬੰਦ ਹੋ ਬਸ।
ਬਸ।
ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਪਿੰਡ ਸੁਖਪੁਰਾ ਮੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਤੇ ਰੇਟ ਭਰਾ ਹੱਥ ਦਾ?
ਰੇਟ ਭਰਾ ਇਹਦਾ ਕੱਟੀ ਦਾ 32,000 ਰੁਪਈਆ।
ਹਾਂਜੀ।
30,000 ਦੀ ਕੱਟੀ ਦੇ ਦਾਂਗੇ ਜਿਹੜਾ ਵੀਡੀਓ ਦੇਖ ਕੇ ਆਊਗਾ।
ਠੀਕ ਆ, ਵੀ 30,000 ਦੇ ਆਪਾਂ ਦੇ ਦਾਂਗੇ, ਰੇਟ 32,000।
ਹਾਂ ਬਾਈ।
ਤੇ ਬੱਸੀ ਦਾ ਭਰਾ ਜਮਾ ਜਾਇਜ਼ ਆ?
ਬੱਸੀ ਬਾਈ ਜਾਇਜ਼ ਦੱਸ ਹੀ ਦਿੰਦਾ, ਆਪਾਂ ਪਹਿਲਾਂ ਵੀ ਇਹਦੀ ਵੀਡੀਓ ਪਾਈ ਸੀਗੀ ਬੱਸੀ ਦੀ।
ਹਾਂਜੀ।
ਕਈ ਮੇਰੇ ਭਰਾ ਪਾ ਕੇ 5-400 ਰੁਪਈਆ ਮੁੜ ਕੇ ਆਉਂਦੇ ਨਹੀਂ।
ਹਾਂਜੀ।
ਆਪਣੀ ਆਦਤ ਵੀ ਨਹੀਂ ਰੱਖਣ ਦੀ। ਆਪਾਂ ਨੇ ਅਗਲੇ ਦਾ ਮੋੜਤਾ, 2 ਦਿਨ ਮੈਨੂੰ ਲਾਰੇ ਲਾਈ ਗਿਆ 500 ਰੁਪਈਆ ਪਾ ਕੇ ਇਹਦਾ।
ਓਕੇ।
ਤੇ ਵੱਛੀ ਲੈਣ ਨਹੀਂ ਆਏ।
ਠੀਕ ਆ।
ਅੱਜ ਆਪਾਂ ਅਗਲੇ ਦੀ ਸਾਈ ਵਾਪਸ ਪਾਤੀ, ਇਹਦਾ 16,000 ਦਾ ਸੌਦਾ ਹੋ ਗਿਆ ਤੇ 16 ਨੂੰ ਵੀ ਦੇਵਾਂਗੇ।
ਠੀਕ ਆ।
ਹਾਂ, ਆਪਾਂ 15.5 ਦੀ ਵੀ ਨਹੀਂ ਦੇਣੀ।
ਇਹ ਵਧੀਆ ਗੱਲ। ਹਾਂਜੀ।
16 ਦਾ ਸੌਦਾ ਨਿਬੜਿਆ ਸੀ, 16 ਨੂੰ ਵੀ ਵੱਛੀ ਦੇਵਾਂਗੇ ਬਈ।
ਠੀਕ ਆ ਵੀਰੇ।
ਹਾਂ।
ਲੋ ਭਰਾ, ਕਈ ਭਰਾ ਨਾ ਇਦਾਂ ਹੀ ਕਰਦੇ ਆ ਤੇ ਜਾਨਵਰ ਰੋਕ ਦਿੰਦੇ ਆ ਹਨਾ, ਤੇ ਉਹ ਇਦਾਂ ਦਾ ਨਾ ਕਰਿਆ ਕਰੋ ਭਰਾ ਬਣ ਕੇ ਯਾਰ, ਕਿਉਂਕਿ ਪਹਿਲੀ ਸੋਚ ਸਮਝ ਕੇ ਲੈ ਲਿਆ ਕਰੋ ਤੇ ਮੁੜ ਕੇ ਸਾਈ ਪਵਾ ਕੇ ਅਗਲੇ ਦੀ, ਕਿਉਂ ਵੀਡੀਓ ਵਾਲੇ ਨੂੰ ਵੀ ਪੈਸੇ ਦਿੱਤੇ ਹੁੰਦੇ ਮੇਰੇ ਵਰਗੇ ਨੂੰ, ਤੇ ਫਿਰ ਗਲਤ ਹੀ ਹੋ ਜਾਂਦਾ ਕੰਮ। ਕਈ ਭਰਾਵਾਂ ਦੇ ਇਦਾਂ ਦੇ ਲਾਂਭੇ ਆ ਗਏ ਹਨਾ, ਤੇ ਪਹਿਲੀ ਬਾਈ ਬਣ ਕੇ ਸੋਚ ਸਮਝ ਕੇ ਪਾਇਆ ਕਰਨ ਸਾਈ ਹਨਾ ਬਾਈ।
ਹਾਂ ਬਈ। ਹਾਂ ਬਾਈ, ਚਿੱਤਮੰਦ ਆ ਕੇ ਵੇਖ ਲਓ ਸਾਈ, ਨਾ ਤਾਂ ਬੰਦਿਆਂ ਨੇ ਆ ਕੇ ਹੀ ਵੇਖੀ ਆ ਵੱਛੀ ਕੋਲੇ ਆ ਕੇ ਛੱਡ ਜੇ।
ਹਾਂ।
ਵੱਛੀ ਬੰਦੇ ਲੈਣ ਹੀ ਨਹੀਂ ਆਏ ਸਾਈ ਪਾ ਕੇ।
ਅੱਛਾ ਅੱਛਾ।
ਆਪਾਂ ਨੇ ਤਾਂ 500 ਰੁਪਇਆ ਰੱਖ ਕੇ ਕੀ ਕਰਨਾ ਬਾਈ, ਆਪਾਂ ਨੇ ਅਗਲੇ ਦਾ ਮੋੜਤਾ ਵੀ ਚਲੋ ਕਿਸੇ ਦੀ ਮਜਬੂਰੀ ਵੀ ਹੋ ਸਕਦੀ ਹੈ ਹਨਾ।
ਠੀਕ ਆ। ਠੀਕ ਆ ਜੀ।
ਹਾਂ।
ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.